ਸੂ ਸਰਣਾ ਸੂ ਕਹੁ ਤਲ ਗੁਰ ਸੇਵੀ ਆਨ ਸੁਸਹਜ ਦਰਸ਼ਨ ਪਰਸਿਆ ਗੁਰ ਕੈ ਜਨਮ ਮਰਨ ਦੁਖ ਹੋਵੈ ਸਿਫਤੁ ਖੁਸਮ ਦੀ ਨੂਰ ਆਸਾ ਕਰਸਾ ਉਦਰ ਜਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਸਜਣ ਸੱਚਾ ਪਾਤਸ਼ਾਹ ਸਿਰ ਸਾਹੰਦ ਜਿਸ ਪਾਸ ਬਹਿਠਿਆ ਸੋਹੀਆ ਸਬ ਨਾਂਦੈ ਸਜਣ ਸੱਚਾ ਪਾਤਸ਼ਾਹ ਸਿਰ ਸਾਹੰਦੈ ਜਿਸ ਪਾਸ ਬਹਿਠਿਆ ਸੋਹੀਐ ਸਭ ਨੰਦਾ ਦੇਸਾ ਸਤਨਾ ਸ੍ਰੀ ਵਾਹਿਗੁਰੂ ਸਾਹਿਬ ਜੀ ਤਨ ਅਸਰੀ ਮਹੱਲਾ ਪਹਿਲਾ ਜੀਵਾ ਤੇਰਾ ਨਾਮ ਮਨ ਆਨੰਦ ਹੈ ਜੀਆ ਸੱਚ ਸਾਚਾ ਨਾਮ ਗੁਣ ਗੋਵਿੰਦ ਹੈ ਜੀਆ ਜੀਵਾ ਤੇਰਾ ਨਾ ਮਨ ਆਨੰਦ ਹੈ ਜੀਆ ਸੱਚ ਸਾਚਾ ਨਾ ਗੁਣ ਗੋਬਿੰਦ ਹੈ ਜੀਆ ਗੋਰਾ ਗਿਆਨ ਅਪਾਰਾ ਸਿਰਜਣਹਾਰਾ ਜਿਨ ਸਿਰਜੀ ਤਨ ਗੋਈ ਪਰਵਾਣਾ ਹੁਕਮ ਪਠਾਇਆ ਫੇਰ ਨਾ ਸਕੈ ਕੋਈ ਆਪੇ ਕਰੇਖਾ ਸਿਰ ਸਿਰ ਲੇਖਾ ਆਪੇ ਸੁਰਤ ਬੁਝਾਈ ਨਾਨਕ ਸਾਹਿਬ ਅਗਮ ਅਗੋਚਰ ਜੀਵਾ ਸਚੀ ਨਾਹੀ ਤੋਮ ਸਾਰੇ ਆਵਰਨ ਕੋਈ ਆਇਆ ਜਾਏ ਸੀ ਜੀਆ ਹੁਕਮੀ ਹੋਏ ਨਵੇੜਾ ਪਰਮ ਚੁਕਾਏ ਸੀ ਜੀਆ ਗੁਰ ਭਰਮ ਚੁਕਾਈ ਅਕੱਥ ਕਹਾਈ ਸਤਿ ਮਹ ਸੱਚ ਸਮਣ ਆਪ ਉਪਾਏ ਆਪ ਸਮਾਏ ਹੁਕਮੇ ਹੁਕਮ ਪਛਾਣ ਸੱਚੀ ਵਡਿਆਈ ਗੁਰ ਤੇ ਪਾਈ ਤੂੰ ਮਨ ਅੰਤ ਸਖਾਈ ਨਾਨਕ ਸਾਹਿਬ ਅਵਰਣ ਦੂਜਾ ਨਾਮ ਤੇਰਾ ਵਡਿਆਈ ਤੂੰ ਸੱਚਾ ਸਿਰਜਣਹਾਰ ਅਲੱਖ ਸਰੰਦਿਆ ਜੀ ਆ ਇੱਕ ਸਾਹਿਬ ਦੁਇ ਰਾਹ ਵਾਦ ਵਦੰਦੇ ਆ ਜੀ ਦੋਹੇ ਰਾਹ ਚਲਾਈ ਹੁਕਮ ਸਬਾਈ ਜਨਮ ਮੋਆ ਸੰਸਾਰਾ ਨਾਮ ਬਿਨਾ ਨਾਹੀ ਕੋ ਬੇਲੀ ਬੇਖਲਾਦੀ ਸਿਰ ਭਾਰਾ ਹੁਕਮੀ ਆਇਆ ਹੁਕਮ ਨ ਬੂਝਾ ਹੁਕਮ ਸੁਵਾਰਣ ਹਾਰ ਨਾਨਕ ਸਾਹਿਬ ਸ਼ਬਦ ਸੰਜਾਪੈ ਸਾਚ ਸਰਜਨਹਾਰ ਭਗਤ ਸੋਹੇ ਦਰਬਾਰ ਸਬਦ ਸੁਹਾਇਆ ਜੀਆ ਬੋਲੇ ਅੰਮ੍ਰਿਤ ਬਾਣ ਰਸਨ ਰਸਾਇ ਜੀ ਰਸਨ ਰਸਾਈ ਨਾਮ ਤਸਾਈ ਗੁਰ ਕਾ ਸ਼ਬਦ ਬਿ ਕਾਣੀ ਪਾਰਸ ਪਰਸਿਆ ਪਾਰਸ ਹੋਈ ਜਾ ਤੇਰਾ ਮਨ ਭਾਣੀ ਅਮਰਾ ਪਦ ਪਾਇਆ ਆਪ ਗਵਾਇਆ ਵਿਰਲਾ ਗਿਆਨ ਵਿਚਾਰੀ ਨਾਨਕ ਭਗਤ ਸੋਹਣ ਦਰ ਸਾਚਾ ਸਾਚੇ ਕੇ ਵਾਪਾਰੀ ਉਕਾ ਪਿਆਸੋ ਆਥਾ ਕਿਉਂ ਡਰ ਜਾਏ ਸਾ ਜੀਆ ਸਤਿਗੁਰੂ ਪੁੱਛਾਉ ਜਾਈ ਨਾਮ ਧਿਆਏ ਸਾ ਜੀਆ ਸਾਚੁ ਨਾਮੁ ਧਿਆਈ ਸਾਚ ਚਵਾਈ ਗੁਰਮਖ ਸਾਚ ਪਛਾਣਾ ਦਿਨਾਨਾਥ ਦਇਆਲ ਨਿਰੰਜਨ ਆਨੰਦਨ ਨਾਮ ਬਖਣਾ ਕਾਰਣੀਕਾਰ ਤਰਹੁ ਫਰਮਾਈ ਆਪੋ ਮੋਆ ਮਨ ਮਾਰੀ ਨਾਨਕ ਨਾਮ ਮਹਾਰਸ ਮਿੱਠਾ ਤ੍ਰਿਸ਼ਨਾ ਕਰਣੇ ਕਾਰ ਤਰਹੁ ਫਰਮਾਈ ਆਪ ਮੋਆ ਮਨ ਮਾਰੀ ਨਾਨਕ ਨਾਮ ਮਹਾਰਸ ਮਿੱਠਾ ਕ੍ਰਿਸ਼ਨ ਨਾਮ ਨਿਵਾਰੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨ ਅਸਰੀ ਮਹੱਲਾ ਪਹਿਲਾ ਜੀਵਾ ਤੇਰਾ ਨਾਹੀ ਮਨ ਆਨੰਦ ਹੈ ਜੀਓ ਸਾਚੋ ਸਾਚਾ ਨਾਮ ਗੁਣ ਗੋਵਿੰਦ ਹੈ ਜੀਆ